ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਜੀ ਤੁਹਾਡਾ? ਅੱਛਾ, ਹਾਂ, ਰੀਤ ਆਉਣ ਲੱਗੀ ਆ? ਠੀਕ ਆ। ਤੇ ਉਹ ਤੇ ਘਰ ਹੈ ਨਹੀਂ, ਸਹਿਲ ਹੋਣੀ ਨਾ ਸਾਬੀ ਬੰਬੀ ਤੇ ਗਏ। ਅੱਛਾ ਅੱਛਾ, ਸਕੂਟਰੀ ਤੇ ਆਉਣ ਡਈ ਆ। ਚੱਲ ਫੇਰ ਠੀਕ ਆ, ਮੈਂ ਕਿਹਾ ਸ਼ਾਇਦ ਹਰਚੋਵਾਲ ਲੈਣ ਨਾ ਜਾਣਾ ਪਵੇ। ਕਦੋਂ ਕੁ ਦੀ ਤੁਰੀ? ਠੀਕ ਜੇ, ਆਉਣੀ ਵਾਲੀ ਆ? ਅੱਛਾ ਅੱਛਾ, ਪਹੁੰਚਣੀ ਵਾਲੀ, ਚੱਲ ਵਧੀਆ ਕੀਤਾ। ਹਾਂ, ਨਹੀਂ ਵਹੁਟੀ ਵੀ ਘਰੇ ਹੀ ਆ, ਮੈਂ ਵੀ ਘਰੇ ਹੀ ਆ, ਕੋਈ ਗੱਲ ਨਹੀਂ, ਆ ਜੇ। ਆਹ ਤੇ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਰੀਤ ਨੂੰ ਭੇਜਿਆ ਵਾ। ਹਾਂਜੀ ਹਾਂਜੀ, ਚਲੋ ਠੀਕ ਜੇ। ਹੈਂ। ਹਾਂਜੀ, ਚੰਗਾ ਚੰਗਾ ਚੰਗਾ, ਸਤਿ ਸ਼੍ਰੀ ਅਕਾਲ ਭੈਣ ਜੀ। ਆਹ ਤੇ ਵਧੀਆ ਕੀਤਾ ਉਹਨੂੰ ਭੇਜਣ ਡਈ। ਆਊਗੀ, ਵਾਹਵਾ ਚਿਰਾਂ ਦੀ ਨਹੀਂ ਆਈ, ਕਿੰਨਾ ਚਿਰ ਹੋ ਗਿਆ। ਮੈਂ ਵੀ ਆਨੀ ਸੀ ਦੋਹਤੀ ਚੰਗੀ ਓ ਜਿਹੜੀ ਆਈ ਨਹੀਂ ਇੰਨੇ ਚਿਰਾਂ ਦੀ। ਚੱਲ ਸ਼ੁਕਰ ਵਾ ਕਿਤੇ ਮੇਰੀ ਦੋਹਤੀ ਆਉਣ ਲੱਗੀ ਆ। ਕੋਈ ਰਿਸ਼ਤੇਦਾਰ ਕਿਤੇ ਆਉਂਦਾ ਨਹੀਂ, ਜਦੋਂ ਦੀ ਇਹ ਆ ਗਈ ਹੈ ਨਾ ਮੱਥੇ ਵੱਟ ਪਾਉਣੀ, ਕੋਈ ਪ੍ਰਾਹੁਣਾ ਵੜ ਕੇ ਨਹੀਂ ਰਾਜੀ ਸਾਡੇ ਘਰ ਦੇ ਵਿੱਚ। ਸ਼ੁਕਰ ਵਾ ਕਿਤੇ ਕੋਈ ਨਾ ਕੋਈ ਰਿਸ਼ਤੇਦਾਰ ਤੇ ਪਹੁੰਚਣ ਲੱਗਾ। ਇਹਦੀ ਵੀ ਕਿਤੇ ਮੈਂ ਗੱਲਾਂ ਬਾਤਾਂ ਕਰੂੰਗੀ, ਚਾਰ ਦੁੱਖ ਸੁੱਖ ਫੋਲੂੰਗੀ ਉਹਦੇ ਨਾਲ। ਸੁੱਖ।
ਹਾਂਜੀ ਮੰਮੀ।
ਆ ਗੱਲ ਸੁਣੀ, ਆਈਂ ਉਰੇ।
ਆਈ।
ਇਹਨੂੰ ਤੇ ਬੁਖਾਰ ਹੀ ਚੜ੍ਹ ਜਾਣਾ ਸੁਣ ਕੇ ਵੀ ਪ੍ਰਾਹੁਣੀ ਆਉਣ ਲੱਗੀ।
ਹਾਂਜੀ ਮੰਮੀ।
ਗੱਲ ਸੁਣ ਲੈ ਮੇਰੀ, ਮੇਰੀ ਦੋਹਤੀ ਆਉਣ ਲੱਗੀ ਓ, ਰੀਤ। ਤੇ ਜਦੋਂ ਦਾ ਤੇਰਾ ਵਿਆਹ ਹੋਇਆ ਤੇ ਰਿਸ਼ਤੇਦਾਰ ਵੀ ਆਉਣੋਂ ਹਟ ਗਏ ਆ।
ਤੇ ਮੰਮੀ, ਮੈਂ ਕਿਹੜਾ ਕਿ ਰਿਸ਼ਤੇਦਾਰ ਨੂੰ ਮਨਾ ਕੀਤਾ ਵੀ ਤੁਸੀਂ ਨਾ ਆਓ?
ਤੂੰ ਉਹਨਾਂ ਨੂੰ ਮੱਥੇ ਵੱਟ ਪਾਉਣੀ ਆ ਤਾਂ ਘੱਟ ਆਉਂਦੇ ਨੇ, ਤੇ ਮੇਰੇ ਰਿਸ਼ਤੇਦਾਰ ਭਲਾ ਕਿੰਨਾ ਆਉਂਦੇ ਸਾਰੇ, ਜੋ ਮੇਰੀਆਂ ਨਨਾਣਾਂ, ਤੇਰੀਆਂ ਮਾਮੀਆਂ, ਸਾਰੇ ਹੁਣ ਕਿੰਨਾ ਘੱਟ ਹੋ ਗਏ ਜਦੋਂ ਦੀ ਤੂੰ ਆਈ। ਕਿਤੇ ਕੋਈ ਉੱਚੀ ਨੀਵੀਂ ਗੱਲਬਾਤ ਨਾ ਕਿਤੇ ਕੁੜੀ ਨੂੰ ਕਰਦੀਂ, ਤੇ ਆਇਆਂ ਦਾ ਪੂਰਾ ਚਾਅ ਕਰਨਾ ਈ।
ਹਾਏ ਮੰਮੀ, ਕਿੱਦਣ ਮੈਂ ਮੱਥੇ ਵੱਟ ਪਾਇਆ ਵੀ ਤੁਹਾਡੇ ਰਿਸ਼ਤੇਦਾਰ ਆਏ? ਤੁਸੀਂ ਤੇ ਆ ਮੇਰੇ ਤੇ ਇਲਜ਼ਾਮ ਜਾਣ ਕੇ ਲਾਉਂਦੇ, ਫਿਰ ਏਦਾਂ ਮੈਂ ਵੀ ਕਹਿ ਦਿੰਨੀ ਵੀ ਮੇਰੇ ਵੀ ਨਹੀਂ ਆਉਂਦੇ ਤੁਹਾਡੇ ਕਰਕੇ।
ਨਹੀਂ ਆਉਂਦੇ ਨਹੀਂ, ਤੂੰ ਸੱਦ ਲਾ। ਤੇ ਉਹ ਸਾਬੀ ਹੋਣੀ ਬੰਬੀ ਤੇ ਆ, ਉਹ ਆਪਣੀ ਮੋਪਟ ਤੇ ਆਉਣ ਡਈ ਆ, ਤੇ ਉਹਨੇ ਆ ਜਾਣਾ ਵਾ, ਤੇ ਦਵਾ ਦਵ ਚਾਹ ਪਾਣੀ ਦਾ ਪ੍ਰੋਗਰਾਮ ਕਰ ਲਾ।
ਕੋਈ ਗੱਲ ਨਹੀਂ ਮੰਮੀ, ਮੈਂ ਕਰ ਲੈਨੀ, ਪਰ ਆਹ ਗੱਲ ਅੱਜ ਮੈਨੂੰ ਕਹਿ ਤੀ, ਮੁੜ ਕੇ ਨਾ ਕਿਹਾ ਵੀ
ਚੱਲ ਮੈਂ ਨਹੀਂ ਕਹਿੰਦੀ ਫਿਰ, ਨਹੀਂ ਕਹਿੰਦੀ, ਪਰ ਆਇਆਂ ਨੂੰ ਤੂੰ ਮੱਥੇ ਵੱਟ ਨਹੀਂ ਪਾਉਣਾ, ਇਹ ਮੈਂ ਤੈਨੂੰ ਦੱਸ ਦਿੰਦੀ ਹਾਂ।
ਕੋਈ ਗੱਲ ਨਹੀਂ।
ਕੁੜੀ ਨੇ ਆਉਣਾ, ਉਹਨੇ ਕੋਈ ਗੱਲਬਾਤ ਕਰਨੀ ਆ ਕੋਈ ਕਿੱਦਾਂ ਹਨਾ, ਤੇ ਕੋਈ ਮੂੰਹ ਮਾਂਹ ਨਾ ਬਣਾਵੀਂ, ਸਿੱਧੀ ਜਿਹੀ ਗੱਲ ਈ।
ਆਹੋ।
ਦੱਸ ਮੰਮੀ, ਮੈਂ ਹੀ ਮੂੰਹ ਬਣਾਉਂਦੀ ਆ?
ਨਹੀਂ ਨਹੀਂ, ਤੂੰ ਕਰ ਲੈਨੀ ਆ ਨਾ ਗੁੱਸਾ ਨਿੱਕੀ ਮੋਟੀ ਗੱਲ ਦਾ ਵੀ, ਮੈਂ ਤਾਂ ਆਹਨੀ ਆ ਤੇ ਸੇਵਾ ਉਹਦੀ ਫੁੱਲ ਕਰਨੀ ਆ।
ਤੇ ਫਿਰ ਤੁਸੀਂ ਵੀ ਇਹਦੇ ਸਾਹਮਣੇ ਹੁਣ ਪਖੰਡ ਨਾ ਕਰਿਓ, ਮੋਢੇ ਦੁਖਣ ਡਏ ਮੇਰੇ।
ਨਹੀਂ, ਮੈਂ ਨਹੀਂ ਪਖੰਡ ਕਰਦੀ। ਹਾਂ। ਮੇਰੇ ਤੇ ਸੱਚੀ ਦੁਖਦੇ ਆ। ਹਾਏ
ਹਾਏ। ਮੰਮੀ, ਇੰਨਾ ਝੂਠ।
ਤੇ ਉਹ ਮੇਰਾ ਹੀ ਪਤਾ ਲੈਣ ਆਉਂਦੀ ਆ।
ਅੱਛਾ।
ਆਹੋ।
ਤੇ ਮੰਮੀ, ਜਿੱਦਣ ਕਿਤੇ ਸੱਚੀ ਦੁਖੇ ਨਾ, ਤੇ ਫਿਰ ਤੁਸੀਂ ਉੱਠਿਆ ਨਹੀਂ ਜਾਣਾ ਤੁਹਾਡੇ ਕੋਲੋਂ। ਹੁਣ ਤਾਂ ਤੁਸੀਂ ਚਲਿੱਤਰ ਹੱਸ ਹੱਸ ਕੇ ਕਰਦੇ, ਹਾਏ ਨਾਲ ਹੱਸ ਪੈਂਦੇ ਜੇ, ਹੈਂ। ਬੜਾ ਮਜ਼ਾ ਆਇਆ ਨਾ ਤੁਹਾਨੂੰ ਸਾਡੇ ਦੋਵਾਂ ਦੀ ਜ਼ਿੰਦਗੀ ਖਰਾਬ ਕਰਕੇ। ਕੋਈ ਗੱਲ ਨਹੀਂ, ਰੱਬ ਤੇ ਉੱਤੇ ਵੇਖਣ ਹੀ ਡਿਆ ਵਾ ਨਾ, ਆਪੇ ਉਹਨੇ ਸਾਰਾ ਕੁਝ ਤੁਹਾਡੇ ਸਰਬੀ ਦੇ ਸਾਹਮਣੇ, ਸਭ ਦੇ ਸਾਹਮਣੇ ਲੈ ਆਉਣਾ।
ਠੀਕ ਆ, ਠੀਕ ਆ।
ਕੋਈ ਨਹੀਂ, ਵੇਖ ਲੈਨੀ ਕਿਹੜੀ ਤੁਹਾਡੀ ਆਉਣ ਡਈ ਰੀਤ।
ਰੀਤ ਆਉਣ ਡਈ, ਪਰ ਤੇਰੀ ਜ਼ਬਾਨ ਚੋਂ ਨਹੀਂ ਕੋਈ ਗੱਲ ਨਿਕਲਣੀ ਚਾਹੀਦੀ। ਹਾਂ, ਮੈਂ ਤੈਨੂੰ ਆਂਹਦੀ, ਬਾਰ-ਬਾਰ ਕਹਿਣ ਡਈ ਆ ਤੇ ਐਂ ਸੇਵਾ ਫੁੱਲ ਕਰਨੀ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ? ਠੀਕ ਆ?
ਵਧੀਆ, ਤੁਸੀਂ ਦੱਸੋ?
ਹਾਂ, ਅਸੀਂ ਵਧੀਆ। ਮੈਂ ਆਖਣ ਡਈ ਗੇਟ ਜਿਹਾ ਖੜਕਿਆ ਵਾ। ਬੈਠੋ।
ਬੈਠੇ।
ਹੋਰ ਸੁਣਾ ਪੁੱਤ, ਇੱਥੇ ਹੋ। ਮੈਂ ਗੇਟ ਢੋ ਆਵਾਂ ਜਰਾ। ਹੋਰ ਰੀਤ ਪੁੱਤ, ਮੰਮੀ ਦਾ ਕਿੱਦਾਂ, ਠੀਕ ਠਾਕ?
ਹਾਂਜੀ, ਵਧੀਆ। ਉਹਨਾਂ ਤੇ ਮੈਨੂੰ ਤੁਹਾਡੇ ਬਾਰੇ ਦੱਸਿਆ ਸੀਗਾ।
ਹਾਂ।
ਕਹਿ ਰਹੇ ਸੀ ਕਿ ਠੀਕ ਨਹੀਂ ਗੇ ਹੈਗੇ।
ਏਦਾਂ ਹੀ ਸਰੀਰ ਕੁ ਹੋਇਆ ਸੀ, ਚਲਿਆ ਜਾ।
ਕੀ ਗੱਲ ਹੋ ਗਈ?
ਆ ਮੋਢੇ ਮੁੱਢੇ ਜਿਹੇ ਬੜੇ ਦੁਖਦੇ ਸੀ।
ਹੋਰ ਭਾਬੀ ਜੀ ਠੀਕ ਠਾਕ ਆ?
ਹਾਂ, ਠੀਕ ਵਾ ਭਾਬੀ, ਭਾਜੀ।
ਕੀ ਹਾਲ ਉਹਨਾਂ ਦਾ?
ਠੀਕ ਠਾਕ ਵਾ।
ਤੇ ਕੀ ਆਂਹਦੇ ਵੀ ਤੁਹਾਡੇ ਨਾਲ ਏਦਾਂ ਜ਼ਿਆਦਾ ਹੀ ਕੁਛ ਕਰ ਰਹੇ ਆ, ਤੇ ਮੈਨੂੰ ਮੰਮੀ ਨੇ ਦੱਸਿਆ ਸੀ, ਤੇ ਜੇ ਉਹਨਾਂ ਨੂੰ ਪਤਾ ਹੁੰਦਾ ਤੇ ਫਿਰ ਉਹ ਤੁਹਾਡੇ ਵੱਲ ਆਉਂਦੇ।
ਮੈਂ ਬਹੁਤਾ ਦੱਸਿਆ ਹੀ ਨਹੀਂ ਆ ਪੁੱਤ ਕਿਸੇ ਨੂੰ।
ਹਾਂਜੀ।
ਮੈਂ ਵੀ ਨਾ ਨਿੱਕੀ ਮੋਟੀ ਗੱਲ, ਮੈਂ ਕਿਹਾ ਫਿਰ ਜ਼ਿਆਦਾ ਹੀ
ਮੈਂ ਤੇ ਡਿਊਟੀ ਜਾ ਰਹੀ ਸੀ ਤੇ ਮੰਮੀ ਕਹਿੰਦੇ ਜਰਾ ਇੱਕ ਉਹਨਾਂ ਕੋਲ ਮਿਲ ਕੇ ਜਾਇਓ। ਤੇ ਮੈਂ ਸਕੂਟਰੀ ਬਾਹਰ ਲਾ ਕੇ ਤੇ ਮੈਂ ਕਿਹਾ ਚੱਲ ਮੈਂ 2 ਮਿੰਟ ਹੋ ਕੇ ਆਵਾਂ, ਪੁੱਛ ਕੇ ਆਵਾਂ ਹਾਲ ਇਹਨਾਂ ਦਾ।
ਨਹੀਂ, ਬੜਾ ਵਧੀਆ ਕੀਤਾ। ਮੈਂ ਤੇ ਅੱਗੇ ਪੁੱਤ ਆਖਣ ਡਈ, ਮੈਂ ਕਿਹਾ ਕਦੀ ਨਹੀਂ ਹੁਣ ਕੋਈ ਰਿਸ਼ਤੇਦਾਰ ਆਇਆ ਕਿਤੇ, ਭੈਣ ਜੀ ਹੁਣੀ ਤੇ ਉਹ ਵੀ ਕਿੰਨੀ ਦੇਰ ਬਾਅਦ ਗੇੜਾ ਮਾਰਦੇ ਆ।
ਤੇ ਭਾਬੀ ਜੀ ਕੀ ਕਰ ਰਹੇ ਨੇ?
ਭਾਬੀ ਜੀ ਅੰਦਰੇ ਸੀ, ਮੈਂ ਉਹਨੂੰ ਦੱਸਿਆ ਸੀ ਕਿ ਰੀਤ ਆਉਣ ਡਈ ਆ। ਅੱਛਾ। ਤੇ ਤਿਆਰ ਹੋਣ ਡਈ ਹੋਣੀ ਆ ਜਾਂ ਕੋਈ ਚਾਹ ਪਾਣੀ ਦਾ ਕਰਨ ਡਈ ਹੋਣੀ।
ਤੇ ਕੀ ਤੁਹਾਡੇ ਨਾਲ ਜ਼ਿਆਦਾ ਹੀ ਕੁਛ ਕਰਦੇ ਏਦਾਂ ਕਿ ਕੀ ਹਿਸਾਬ ਹੈ?
ਕਰਦੇ ਕੁਰਦੇ ਕੀ ਤੈਨੂੰ ਮੈਂ ਦੱਸਾਂ।
ਅੱਛਾ, ਆ ਵਾ ਰੀਤ। ਇਹਨੂੰ ਤਾਂ ਮੈਂ ਅੱਗੇ ਕਦੀ ਵੇਖਿਆ ਨਹੀਂ। ਇਹਦੇ ਤੇ ਮੰਮੀ ਨੇ ਮੇਰਾ ਨਾਂ ਲਾਇਆ ਵੀ ਇਹਨਾਂ ਨੂੰ ਮੈਂ ਡੱਕਿਆ, ਤੇ ਅੱਜ ਕਿਹੜੀ ਮੈਂ ਇਹਨਾਂ ਨੂੰ ਪਰਮਿਸ਼ਨ ਦਿੱਤੀ ਵੀ ਆ ਜਾਓ, ਅੱਜ ਵੀ ਤੇ ਆਈ ਹੈ। ਵੇਖਦੀ ਆ ਭਲਾ ਹੁਣ ਇਹ ਮੰਮੀ ਦੀਆਂ ਗੱਲਾਂ ਚ ਆਉਂਦੀ ਹੈ ਕਿ ਮੇਰੀ ਸੁਣਦੀ ਹੈ। ਇਹਨੂੰ ਦੱਸਦੀ ਆ ਅੱਜ ਮੈਂ ਸਾਰਾ ਕੁਝ ਸੱਚ। ਵੇਖਣ ਨੂੰ ਤੇ ਪੜ੍ਹੀ ਲਿਖੀ ਲੱਗਦੀ ਹੈ, ਵੀ ਗੱਲ ਨੂੰ ਸਮਝ ਲੂਗੀ। ਚੱਲ ਵੇਖਦੀ ਆ, ਪਹਿਲਾਂ ਮੈਂ ਬਣਾਵਾਂ, ਸਮਾਨ ਤਿਆਰ ਕਰਾਂ।
ਰੀਤ ਪੁੱਤ, ਗੱਲਾਂ ਗੱਲਾਂ 'ਚ ਤੇ ਮੈਂ ਤੈਨੂੰ ਪਾਣੀ ਵੀ ਨਹੀਂ ਪੁੱਛਿਆ। ਆਖਣਾ ਹੈ ਚੰਗੀ ਮਾਮੀ।
ਨਹੀਂ ਨਹੀਂ ਮਾਮੀ ਜੀ, ਪਾਣੀ ਨਹੀਂ ਮੈਂ ਪੀਣਾ ਪਾਣੀ, ਤੁਸੀਂ ਬੈਠੇ ਰਹੋ, ਮੈਂ ਹੁਣੇ ਚੱਲੀ, ਮੈਂ ਤਾਂ ਕਰਕੇ ਮੈਂ ਇਸੇ ਮੈਂ ਹੋਇਆ ਭੱਜ ਕੇ, ਪਰ ਮੈਨੂੰ ਨਾ ਦੁੱਖ ਬੜਾ ਲੱਗਾ ਤੁਹਾਡੀ ਗੱਲ ਦਾ।
ਦੁੱਖ ਵਾਲੀ ਗੱਲ ਤੇ ਹੈਗੀ ਆ, ਤੇ ਕੀ ਕਰਾਂ ਧੀਏ, ਮੈਂ ਤੇ ਇੰਨੀ ਦੁਖੀ ਕਿਤੇ ਹਿਸਾਬ ਨੀ, ਕਿੰਨੂੰ ਦੁੱਖ ਦੱਸਾਂ।
ਤੁਸੀਂ ਚੁੱਪ ਕਰੋ, ਏਦਾਂ ਨਾ ਕਰੋ, ਹੌਸਲਾ ਰੱਖੋ, ਕੋਈ ਗੱਲ ਨਹੀਂ।
ਕਿਤੇ ਮੈਂ ਤੇ ਕਿਤੇ ਰਿਸ਼ਤੇਦਾਰਾਂ ਨੂੰ ਵੀ ਨੀ ਦੱਸਦੀ, ਕੋਈ ਮੇਰੀ ਸਾਰ ਹੀ ਨਹੀਂ ਲੈਂਦਾ, ਕੋਈ ਆਉਂਦਾ ਹੀ ਨਹੀਂ, ਕੋਈ ਪਤਾ ਲੈਣ ਤੱਕ ਨਹੀਂ ਆਉਂਦਾ।
ਨਹੀਂ ਨਹੀਂ, ਕੋਈ ਟੈਨਸ਼ਨ ਨਾ ਲਓ, ਕੋਈ ਨਹੀਂ, ਕੋਈ ਨਹੀਂ, ਭਾਬੀ ਜੀ ਨੂੰ ਬਹਿ ਕੇ ਸਮਝਾਵਾਂਗੇ, ਤੁਸੀਂ ਇੰਨੇ ਦੁਖੀ ਨਾ ਹੋ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ।
ਜੇ ਰਿਸ਼ਤੇਦਾਰਾਂ ਦੀ ਗੱਲ ਹੋਏ ਤੇ ਮੈਂ ਤੇ 100 ਰਿਸ਼ਤੇਦਾਰ,
ਮੈਨੂੰ ਤਾਂ ਥੋੜਾ ਮੰਮੀ ਨੇ ਦੱਸਿਆ, ਮੈਨੂੰ ਤਾਂ ਜ਼ਿਆਦਾ ਖੁੱਲ ਕੇ ਦੱਸਿਆ ਹੀ ਨਹੀਂ ਉਹਨਾਂ ਨੇ, ਮੈਨੂੰ ਤਾਂ ਬਹੁਤ ਥੋੜਾ ਦੱਸਿਆ।
100 ਰਿਸ਼ਤੇਦਾਰ ਮੈਂ ਤੇ ਇਕੱਠਾ ਕਰ ਲੈਂਦੀ।
ਨਹੀਂ ਨਹੀਂ, ਬਸ ਕਰੋ, ਰੋਣਾ ਦਿਲ ਨਾ ਛੱਡੋ, ਬਸ ਕੋਈ ਨਹੀਂ, ਕੋਈ ਗੱਲ ਨਹੀਂ, ਹੋ ਜਾਣਗੇ ਠੀਕ।
ਪਰ ਮੈਂ ਤੇ ਇਹੋ ਹੀ ਕਿ ਬਸ ਕਹਿੰਦੇ ਹੁੰਦੇ ਆ ਵੀ ਚੋਰ ਦੀ ਮਾਂ ਦੇ ਬੁੱਕਲ 'ਚ ਮੂੰਹ, ਮੈਂ ਤੇ ਦੱਸਿਆ ਹੀ ਨਹੀਂ ਜ਼ਿਆਦਾ ਕਿਸੇ ਨੂੰ, ਮੈਂ ਵੀ ਜ਼ਿਆਦਾ ਘਰ ਦੀ ਗੱਲ ਖਿਲਰਦੀ ਆ ਤੇ ਕੋਈ ਰਿਸ਼ਤੇਦਾਰ ਕੋਈ ਵੜਦਾ ਹੀ ਨਹੀਂ।
ਨਹੀਂ, ਉਹ ਤੇ ਫਿਰ ਹੈਗਾ ਹੀ ਆ, ਚਲੋ।
ਪਤਾ ਨਹੀਂ ਭੈਣ ਜੀ ਹੁਣਾਂ ਨੂੰ ਵੀ ਕੀ ਗੱਲ ਹੋ ਗਈ, ਕਿਤੇ ਮੈਂ ਤੇ ਕਿਸੇ ਨਾਲ ਮਾੜੀ ਨਹੀਂ ਤੁਹਾਡੇ ਸਾਹਮਣੇ ਪੁੱਤ।
ਨਹੀਂ ਨਹੀਂ, ਆਉਣਾ ਕਿਉਂ ਨੀ ਗਾ, ਬਸ ਏਦਾਂ ਘਰਾਂ ਚੋਂ ਨਹੀਂ ਨਿਕਲਿਆ ਜਾਂਦਾ, ਟਾਈਮ ਨਹੀਂ ਮਿਲਦਾ, ਮੈਂ ਵੀ ਡਿਊਟੀ ਚਲ ਜਾਂਦੀ ਆ, ਫਿਰ ਟਾਈਮ ਨਹੀਂ ਮਿਲਦਾ।
ਕੋਈ ਸਾਰ ਹੀ ਨਹੀਂ ਲੈਂਦਾ ਆਣ ਕੇ ਕਿ ਤੂੰ ਹੈਗੀ ਜਾਂ ਨਹੀਂ।
ਹਾਂਜੀ।
ਉਹ ਮੈਂ ਇਕੱਲੀ ਬੈਠੀ ਰਹਿੰਦੀ ਆਂ, ਵਾਲੇ ਮਾਰਦੀ ਰਹਿੰਦੀ ਆ। ਸਹਿਲ ਵੀ ਬਾਹਰ ਅੰਦਰ ਚਲ ਜਾਂਦਾ, ਸਾਬੀ ਵੀ ਆਪਣੀ ਛੁੱਟੀ ਕੱਟ ਕੇ ਚਲ ਜਾਂਦਾ। ਜੇ ਨੂੰਹ ਧੀ ਲਿਆਂਦੀ ਕਿਤੇ ਮੈਂ ਚਾਵਾਂ ਮਲਾਵਾਂ ਨਾ।
ਤੇ ਵੀਰ ਜੀ ਕੋਈ ਗੱਲ ਨਹੀਂ ਕਰਦੇ ਭਾਬੀ ਨਾਲ ਵੀ ਤੁਸੀਂ ਮੰਮੀ ਨਾਲ ਕਿਉਂ ਏਦਾਂ ਕਰਦੇ ਜੋ ਜਾਂ ਕਿੱਦਾਂ, ਉਹ ਕੋਈ ਗੱਲ ਨਹੀਂ ਕਰਦੇ?
ਕਰਦਾ ਉਹ ਗੱਲ, ਜੇ ਉਹ ਮੇਰੇ ਵੱਲ ਦੀ ਗੱਲ ਕਰਦਾ ਤੇ ਉਹਦੇ ਨਾਲ ਗੁੱਸੇ ਹੋ ਜਾਂਦੀ ਆ, ਤੇ ਉਹ ਜ਼ਿਆਦਾ ਹੁਣ ਉਹਦੀ ਸਾਈਡ ਲੈਣ ਡੈ ਪਿਆ ਵਾ, ਜੋ ਉਹ ਕਹਿੰਦੀ ਉਂਗਲਾਂ ਤੇ ਨਚਾਈ ਜਾਂਦੀ ਉਹਨੂੰ, ਤੇ ਬਸ ਏਦਾਂ ਹੀ ਕਰੀ ਜਾਂਦੀ ਆ।
ਨਹੀਂ ਚਲੋ, ਉਹਨਾਂ ਵੀਰ ਜੀ ਨੂੰ ਵੀ ਚਾਹੀਦਾ ਨਾ ਭਾਬੀ ਨੂੰ ਭਾਬੀ ਦੀ ਜਗ੍ਹਾ ਰੱਖਣ, ਤੁਹਾਨੂੰ ਮਾਂ ਨੂੰ ਮਾਂ ਦੀ ਜਗ੍ਹਾ ਰੱਖਣ, ਠੀਕ ਆ ਨਾ?
ਹੂੰ। ਆ ਇਹ ਤੇ ਗੱਲ ਹੈਗੀ ਆ।
ਏਦਾਂ ਥੋੜਾ ਫਿਰ ਆਂਦੇ ਹੁੰਦੇ ਵੀ ਇਹ ਤਾਂ ਫਿਰ ਪਿਆਰ ਦੇ ਆ, ਜੇ ਆਪਾਂ ਲੜਾਈ ਕਰਾਂਗੇ ਲੜਾਈ ਵੱਧ ਹੀ ਜਾਣੀ ਅੱਗੇ ਅੱਗੇ, ਵੱਧ ਹੀ ਜਾਣੀ ਆ।
ਹਾਂ ਪੁੱਤ, ਵੱਧ ਹੀ ਜਾਂਦੀ।
ਇਹ ਤੁਹਾਨੂੰ ਭਾਬੀ ਜੀ ਨੂੰ ਸਿਆਣਿਆਂ ਬਣਨਾ ਪੈਣਾ ਵਾ ਤੇ ਤੁਹਾਨੂੰ ਵੀ ਸਿਆਣਿਆਂ ਬਣਨਾ ਪੈਣਾ, ਇਹ ਚੀਜ਼ ਆ ਨਾ।
ਸਹੀ ਸਹੀ ਗੱਲ ਆ। ਮੈਂ ਤੇ ਆਨੀ ਵੀ ਜਿੱਥੇ ਮੇਰਾ ਕੋਈ ਗਲਤੀ ਕਸੂਰ ਵਾ ਮੇਰੀ ਕੱਢਣ, ਜਿੱਥੇ ਉਹਦੀ ਉਹਦਾ ਕੱਢਣ। ਤੇ ਮੈਂ ਤੇ ਸਾਬੀ ਨੂੰ ਵੀ ਇਹੋ ਗੱਲ ਆਨੀ ਆ ਕਿ ਸਾਬੀ ਪੁੱਤ ਤੂੰ ਇਹਨੂੰ ਸਮਝਾ, ਪਹਿਲਾਂ ਤੇ ਉਹ ਹੀ ਇਹਨੇ ਕੰਮ ਨਾ ਕਰਨਾ ਕਿਤੇ ਸਹਿਲ ਨੂੰ ਬੜਾ ਇਹਨੇ।
ਹੁਣ ਵੀਰ ਜੀ ਟੱਕਰਦੇ ਤੇ ਮੈਂ ਉਹਨਾਂ ਨਾਲ ਥੋੜੀ ਬਹੁਤੀ ਗੱਲ ਕਰਕੇ ਜਾਂਦੀ।
ਹਾਂ, ਉਹ ਪੁੱਤ ਹੁਣ ਬੰਬੀ ਤੇ ਗਏ ਈ, ਉਹ ਕਣਕ ਬੀਜਣ ਵਾਲੀ ਸੀ, ਕਿੱਲਾ ਇੱਕ ਉਹ ਡੇ ਹਣਿਆ ਬੀਜਣ।
ਤੇ ਉਹਨਾਂ ਕਦੋਂ ਜਾਣਾ, ਛੁੱਟੀ ਉਹਨਾਂ ਦੀ ਕਿੰਨੀ ਕੁ ਰਹਿ ਗਈ?
ਥੋੜੀ ਛੁੱਟੀ ਰਹਿ ਗਈ ਹੁਣ ਬਸ। ਪਹਿਲਾਂ ਤਾਂ ਪੁੱਤ ਉਹਦੀ ਛੁੱਟੀ ਪੂਰੀ ਹੋ ਗਈ ਸੀ, ਫੇਰ ਉਹਨੇ ਮੇਰਾ ਕਰਕੇ ਛੁੱਟੀ ਵਧਾ ਲਈ, ਹੁਣ ਰਹਿ ਗਈ 4-5 ਦਿਨ ਦੀ ਛੁੱਟੀ ਉਹਦੀ।
ਹਾਂਜੀ। ਅੱਛਾ।
ਤੇ ਪੁੱਤ ਤੈਨੂੰ ਪਤਾ ਹੀ ਆ ਵੀ ਹੁਣ ਰੰਨਾਂ ਦੇ ਬਣਦੇ ਆ, ਮਾਵਾਂ ਦਾ ਕੌਣ ਬਣਦਾ ਵਾ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇੱਕ ਗੱਲ ਸੁਣੋ, ਸਹਿਲ ਤੇ ਭਾਈ ਸਾਬੀ ਤੁਹਾਡੇ ਨਾਲ ਕਿੰਨਾ ਕਰਦੇ ਸੀਗੇ ਪਹਿਲਾਂ, ਤੁਹਾਡੇ ਸਾਹ ਦੇ ਵਿੱਚ ਸਾਹ ਦੇਣ ਤੱਕ ਜਾਂਦੇ ਸੀਗੇ ਉਹ, ਤੇ ਐਡੀ ਕੀ ਗੱਲ ਹੋ ਗਈ ਕਿ ਉਹਨਾਂ ਨੂੰ ਛੁੱਟੀ ਵਧਾਉਣੀ ਪੈ ਗਈ? ਕੀ ਕੋਈ ਜ਼ਿਆਦਾ ਹੀ ਕੰਮ ਵਿਗੜ ਗਿਆ ਜਾਂ ਕੀ ਹੋਇਆ?
ਪੁੱਤ ਉਹ ਤੇ ਮੇਰਾ ਕਰਕੇ ਉਹਨੇ ਵਧਾਈ ਸੀ ਵੀ ਛੁੱਟੀ ਵੀ ਕਲਾ ਕਲੇਸ਼ ਜੀ ਜਰਾ ਕੁ ਘਰ 'ਚ, ਤੇ ਉਹਦਾ ਕਰਕੇ।
ਉਹਨਾਂ ਨੂੰ ਵੀ ਕਿੰਨੀ ਟੈਨਸ਼ਨ ਹੋਊਗੀ ਫਿਰ।
ਟੈਨਸ਼ਨ ਤੇ ਹੁੰਦੀ ਏ ਪੁੱਤ, ਤੈਨੂੰ ਪਤਾ ਹੀ ਆ, ਪਰ ਇੱਕ ਗੱਲ ਮੇਰੀ ਗੱਲ ਸੁਣ, ਸਿਆਣਿਆਂ ਕੀ ਆਖਿਆ, ਨੋਟ ਬਣਾਇਆ ਤੇ ਗਿਆ, ਪੁੱਤ ਵਿਆਹਿਆ ਤੇ ਗਿਆ, ਹੈਂ?
ਏਦਾਂ ਦੀਆਂ ਗੱਲਾਂ ਵੀ ਹੋ ਜਾਂਦੀਆਂ ਵਾ।
ਹੋ ਜਾਂਦੀਆਂ, ਸਾਹਮਣੇ ਅੱਖੀਂ ਵੇਖਣ ਡੇ ਹੋਣ ਡੀਆਂ ਵਾ। ਤੇ ਉਹ ਹੁਣ ਜਿਹੜੀਆਂ ਰੰਨਾਂ ਹੁੰਦੀਆਂ, ਉਹ ਮਾਵਾਂ ਬਣ ਜਾਂਦੀਆਂ ਵਾ, ਉਹ ਰੰਨਾਂ ਬਣ ਜਾਂਦੀਆਂ ਵਾ। ਤੇ ਉਹ ਇਸ ਟਾਈਮ ਤੇ ਰੰਨ ਦਾ ਵਾ ਪੂਰਾ। ਲੱਗੀ ਸਮਝ ਪੁੱਤ? ਬਹੁਤ ਫਰਕ ਪੈ ਜਾਂਦਾ ਜਦੋਂ ਬਗਾਨੀਆਂ ਆ ਜਾਂਦੀਆਂ ਨਾ, ਉਹ ਫਿਰ ਆਪਣੇ ਵੱਲ ਨੂੰ ਖਿੱਚਦੀਆਂ ਨੇ। ਉਹ ਫਿਰ ਰਿਸ਼ਤੇਦਾਰਾਂ 'ਚ ਵੀ, ਹੁਣ ਤੁਹਾਡੇ 'ਚ ਵੀ ਉਹਦਾ ਮੋਹ ਤੇ ਘੱਟ ਹੋ ਜਾਣਾ ਵਾ।
ਸਾਨੂੰ ਤਾਂ ਕਦੀ ਸਾਬੀ ਵੀਰ ਨੇ ਫੋਨ ਹੀ ਨਹੀਂ ਕੀਤਾ, ਸੱਚ ਪੁੱਛੀਏ ਨਾ, ਕਦੀ ਫੋਨ ਨਹੀਂ ਕੀਤਾ।
ਫਿਰ ਇਹੋ ਵੇਖ ਲੈ, ਨੋਟ ਬਣਾਇਆ ਤੇ ਗਿਆ ਕਿ ਨਹੀਂ ਗਿਆ?
ਤੇ ਜੇ ਭਾਬੀ ਜੀ ਆਏ ਆ, ਚਲੋ ਇਹਨਾਂ ਨੂੰ ਥੋੜਾ ਚਿਰ ਹੋਇਆ, ਪਰ ਇਹਨਾਂ ਦਾ ਫਰਜ਼ ਤਾਂ ਬਣਦਾ ਨਾ ਸਾਨੂੰ ਫੋਨ ਕਰਨ ਦਾ ਕਿ ਫੋਨ ਕਰਨ।
ਇਹੋ ਤੇ ਗੱਲਾਂ
ਤੇ ਸਾਡਾ ਰਿਸ਼ਤਾ ਕਿੰਨਾ ਅਣਮੁੱਲਾ ਰਿਸ਼ਤਾ ਵੇਖੀਏ ਜੇ ਪੁੱਛੀਏ ਤੇ ਕਿੰਨਾ ਹਨਾ।
ਹਾਂ।
ਤੇ ਪਰ ਵੇਖੋ ਭਾਬੀ ਜੀ ਨੇ ਕਦੇ ਸਾਬੀ ਵੀਰ ਜੀ ਨੇ ਫੋਨ ਨਹੀਂ ਕੀਤਾ।
ਇਹੋ ਤੇ
ਸਹਿਜ ਹੀ ਵਿਚਾਰਾ ਕਦੇ ਬਾਹਰ ਅੰਦਰ ਸਾਨੂੰ ਗਿਆ, ਕਰ ਲੈ, ਕਰ ਲੈ।
ਉਹ ਜੇ ਕੁਵਾਰਾ ਵਾ ਨਾ, ਉਹ ਤਾਂ ਕਰਦਾ ਵਾ। ਤੇ ਨਹੀਂ ਤੇ ਪੁੱਤ ਜਦੋਂ ਉਹਨੇ ਵੀ ਰੰਨ ਦਾ ਮੂੰਹ ਵੇਖ ਲਿਆ ਤੇ ਕੀ ਪਤਾ ਉਹਨੇ ਬਦਲ ਹੀ ਨਹੀਂ ਜਾਣਾ। ਫੇਰ ਆਖ ਦਿੰਦੀਆਂ ਵਾ, ਮਾਵਾਂ ਪੁੱਤ ਕਿਉਂ ਵਿਆਹੁੰਦੀਆਂ ਹੈ, ਕੁਵਾਰੇ ਰੱਖ ਲੈਂਦੀਆਂ ਹੈ, ਰੰਨਾਂ ਆਣ ਕੇ ਜੇ ਵਿਗਾੜਦੀਆਂ ਵਾ ਤੇ। ਤੇ ਕਰੇ ਬੰਦਾ ਕੀ, ਉਹ ਤੇ ਕੁਛ ਨਹੀਂ ਹਾਲ ਵੀ ਕਹਿਣ ਵਾਲੀ ਗੱਲ ਹੀ ਨਹੀਂ ਕੁਛ, ਜੇ ਕੁਛ ਕਵੇ ਤੇ ਫਿਰ ਗਾੜੀਓਂ ਚਾਰ ਸੁਣਾਉਂਦੀਆਂ ਹੀ ਉਹ। ਕਰੇ ਕੀ?
ਤੇ ਭਾਬੀ ਜੀ ਗਏ ਕਿੱਥੇ ਹੁਣ?
ਭਾਬੀ ਜੀ ਘਰੇ ਹੀ ਆ, ਚਾਹ ਬਣਾਉਣ ਡੇ ਹੋਣੇ ਆ, ਆਵਾਜ਼ ਮਾਰਦੀ ਆ। ਨੀ ਸੁੱਖ, ਵੇਖ ਲਾ, ਉਹਨੂੰ ਕਿਤੇ ਪਤਾ ਮੈਂ ਇੱਥੇ ਸਮਝਾ ਕੇ ਕਿਤੇ ਨਾ ਤੋਤੇ ਵਾਂਗੂ ਸਮਝਾਇਆ ਬਾਲ ਕੇ ਵੀ ਕੁੜੀ ਨੇ ਆਉਣਾ ਈ ਉਹ ਰੀਤ ਨੇ, ਤੇ ਰੀਤ ਨੂੰ ਚਾਹ ਪਾਣੀ ਪੁੱਛੀਂ, ਇਹਨੂੰ ਇੰਨਾ ਨਹੀਂ ਦੀਂਹਦਾ ਵੀ ਘੰਟਾ ਹੋ ਗਿਆ ਕੁੜੀ ਨੂੰ ਆਣ ਕੇ ਬਾਹਰ ਬੈਠਿਆਂ, ਦੱਸ ਇਹ ਕਿਹੜੀ ਖੁੱਬਣੀ ਚ ਖੁੱਬੀ ਆ।
ਨਹੀਂ ਵੇਖਿਆ ਹੋਣਾ।
ਉਹ ਨਹੀਂ ਪੁੱਤ, ਢੱਕੀ ਰਹਿਣ ਦੇ, ਢੱਕੀ ਰਿੱਝੇ ਤੇ ਕੋਈ ਨਾ ਬੁੱਝੇ। ਇਹਦਾ ਇਹ ਹਿਸਾਬ ਆ। ਹੁਣ ਘੰਟਾ ਹੋ ਗਿਆ ਤੈਨੂੰ ਆਈ ਨੂੰ, ਕਿੰਨੀਆਂ ਗੱਲਾਂ ਕਰ ਲਈਆਂ ਮਾਵਾਂ ਧੀਆਂ ਨੇ, ਹੈਂ? ਉਹਨੂੰ ਉਹਦਾ ਫਰਜ਼ ਨਹੀਂ ਵੀ ਆ ਕੇ ਤੇ ਮੈਂ ਪਾਣੀ ਧਾਣੀ ਪੁੱਛਾਂ? ਨਾ ਨਹੀਂ ਪਾਣੀ ਤੈਨੂੰ ਪੁੱਛਿਆ ਵਾ, ਨਾ ਕਿਤੇ ਤੈਨੂੰ ਚਾਹ ਲਿਆ ਕੇ ਘੁੱਟ ਦਿੱਤੀ ਆ। ਕੋਈ ਹੈਗਾ ਉਹਨੂੰ? ਕੋਈ ਫਿਕਰ ਹੀ ਨਹੀਂ ਉਹਨੂੰ।
ਤੁਸੀਂ ਬੁਲਾਓ ਭਾਬੀ ਜੀ ਨੂੰ, ਮੈਂ ਪੁੱਛਦੀ ਉਹਨਾਂ ਨੂੰ ਵੀ।
ਨੀ ਸੁੱਖ, ਇੱਥੇ ਮੈਂ ਬਾਂਗਾਂ ਦੇਈ ਜਾਣੀਆਂ ਕੁੱਕੜ ਵਾਂਗੂ, ਉਹਦੇ ਨਹੀਂ ਅਸਰ, ਕੰਨ ਤੇ ਜੂੰ ਨਹੀਂ ਸਰਕਣੀ ਉਹਦੇ।
ਚੱਲ ਮੈਂ ਚਾਹ ਲੈ ਕੇ, ਮੰਮੀ ਆਵਾਜ਼ਾਂ ਦੇਈ ਜਾਂਦੀ ਆ ਵੀ ਦੱਸ ਮੈਂ ਆਉਣਾ ਹੀ ਆ ਹੁਣ ਚਾਹ ਲੈ ਕੇ। ਮੰਮੀ ਨੇ ਓਦਾਂ ਵਿਚਾਰੀ ਨੇ ਇੱਕ ਵਾਰੀ ਨਹੀਂ ਪਾਣੀ ਪੁੱਛਿਆ। ਮੈਂ ਵੀ ਨਹੀਂ ਤਾਂ ਹੀ ਨਹੀਂ ਗਈ ਵੀ ਮੰਮੀ ਆਵਾਜ਼ ਦਊਗੀ ਵੀ ਪਾਣੀ ਲੈ ਕੇ ਆ, ਫੇਰ ਹੀ ਜਾਂਦੀ ਆ। ਤੇ ਮੰਮੀ ਨਹੀਂ ਆਵਾਜ਼ ਦੇਣ ਡਈ ਤੇ ਫੇਰ ਮੈਂ ਦੱਸੋ ਕੀ ਕਰਨ ਜਾਣਾ, ਚਾਹ ਹੀ ਲੈ ਕੇ ਜਾਂਦੀ ਆ।
ਮੈਂ ਕਿਹਾ ਵੇਖ ਲੈ ਰੀਤ, ਫੇਰ ਮੈਨੂੰ ਕਹਿ ਦਿੰਦੇ ਵੀ ਇਹ ਨਹੀਂ ਚੰਗੀ। ਦੱਸ ਮਾਂਹ ਧਰੇ ਆ ਕਿ ਇਹਨੇ ਚਾਹ ਧਰੀ ਆ? ਕਿਹੜੇ ਵੇਲੇ ਦੀ ਚਾਹ ਬਣਾਉਣ ਡਈ ਆ, ਹਜੇ ਤੱਕ ਇਹਦੀ ਚਾਹ ਨਹੀਂ ਬਣੀ, ਕਿਤੇ ਤੈਨੂੰ ਸਤਿ ਸ੍ਰੀ ਅਕਾਲ ਬੁਲਾਉਣ ਤੱਕ ਨਹੀਂ ਆਈ। ਤੇ ਜੇ ਮੈਂ ਸੱਚੀਆਂ ਸੁਣਾਉਣੀ ਆ ਤੇ ਫੇਰ ਮੈਂ ਬੁਰੀ ਆ, ਫੇਰ ਆਖਣਾ ਬੁੱਢੜੀ ਨਹੀਂ ਚੰਗੀ।
ਕੋਈ ਨਹੀਂ ਮਾਮੀ ਜੀ, ਕੀ ਆਂਹਦੇ ਹੁੰਦੇ, ਨਹੁੰਆਂ ਕੀ ਤੇ ਨਖਰਾ ਕੀ। ਅੱਜ ਕੱਲ ਤੇ ਨਖਰੇ ਹੀ ਨਹੀਂ ਮਾਣ ਹੁੰਦੇ ਇਹਨਾਂ ਦੇ।
ਪੜ੍ਹਿਆਂ ਲਿਖਿਆਂ ਦੀ ਇਹੋ ਤੇ ਪੁੱਤ ਗੱਲ ਹੁੰਦੀ।
ਤਾਂ ਅਸੀਂ ਵੀ ਪੜ੍ਹੇ ਲਿਖੇ ਹੈਗੇ ਹੀ ਆ, ਸੋਚੋ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ।
ਉਹ ਤੇ ਮੈਂ ਕਹਿਣ ਡਈ ਕਿ ਪੜ੍ਹਿਆ ਲਿਖਿਆਂ ਦੀ ਇਹੋ ਗੱਲ ਵਾ, ਉਹਨਾਂ 'ਚ ਜਰਾ ਕੁ ਜਰਨ ਸ਼ਕਤੀ ਹੈਗੀ ਆ, ਜਰ ਲੈਂਦੇ ਆ। ਤੇ ਸਾਡੇ ਵਰਗੇ ਫਿਰ ਬੜਬੋਲੇ ਜਿਹੜੇ ਉਹ ਛੇਤੀ ਨਾਲ ਕਾਹਲੇ ਪੈ ਜਾਂਦੇ ਆ ਵੀ ਭੈਣ ਭਰਾ ਕਦੇ ਦਾ ਆਣ ਕੇ ਬੈਠਾ ਤੇ ਇੰਨਾ ਚਿਰ ਦਾਲ ਧਰੀ ਇਹਨੇ ਉੱਥੇ ਵੀ ਚਾਹ ਧਰੀ ਆ, ਹਣੇ ਕੀ ਕਰੀ ਜਾਂਦੀ ਅੰਦਰੇ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਵਧੀਆ। ਮੈਂ ਕਿਹਾ ਚਾਹ ਖੜ ਕੇ ਫੇਰ ਹੀ ਮਿਲਦੀ ਆ ਦੀਦੀ ਨੂੰ।
ਤੁਸੀਂ ਫਿਰ
ਸ਼ੁਕਰ ਵਾ ਚੇਤਾ ਆ ਗਿਆ, ਮੈਂ ਤੇ ਆਖਿਆ ਭਾਵੇਂ ਚੇਤਾ ਹੀ ਭੁੱਲ ਜੇ ਸਤਿ ਸ੍ਰੀ ਅਕਾਲ ਬੁਲਾਉਣ ਦਾ।
ਲੈ ਦੱਸ ਮੰਮੀ ਜੀ, ਏਦਾਂ ਕਿੱਦਾਂ ਚੇਤਾ ਭੁੱਲ ਜੇ ਮੈਂ ਮਿਲਣ ਆਉਣਾ ਸੀ।
ਹਾਏ ਹਾਏ, ਉਦੋਂ ਦੀ ਤੇ ਤੂੰ ਅੰਦਰੋਂ ਨੀ ਕਿਤੇ ਬਾਹਰ ਨਿਕਲੀ, ਸਤਿ ਸ੍ਰੀ ਅਕਾਲ ਬੁਲਾਉਣ ਨੀ ਆਈ। ਮੈਂ ਤੇ ਆਖਿਆ ਮਾਂ ਤੇਰੇ ਦਾਲ ਕਾ ਚਾਹ ਕਦੀ ਧਰੀ।
ਲੈ ਵੇਖ ਲਓ, ਏਦਾਂ ਕਰਦੇ ਦੀਦੀ ਮੰਮੀ ਜਾਣ ਕੇ।
ਚਲੋ ਤੁਸੀਂ ਏਦਾਂ ਨਾ ਜ਼ਿਆਦਾ ਕਰਿਆ ਕਰੋ, ਵੇਖੋ ਨਾਲ ਕਿੰਨਾ ਕੁਛ ਕਰਕੇ ਲਿਆਈਏ, ਫਿਰ ਟਾਈਮ ਤੇ ਥੋੜਾ ਲੱਗ ਹੀ ਜਾਂਦਾ ਵਾ, ਫਿਰ ਕੀ ਆ।
ਹਾਂਜੀ, ਹੋਰ ਦੀਦੀ ਤੁਸੀਂ ਦੱਸੋ?
ਚੱਲ ਮੈਂ ਨੀ ਇੰਨਾ ਵਧੀਆ ਸਗੋਂ ਮੈਂ ਪਕੌੜੇ ਕੱਢ ਲਿਆਈ ਆ, ਚੱਲ ਸ਼ੁਕਰ ਵਾ।
ਹਾਂਜੀ ਵਧੀਆ।
ਚੱਲ ਪੀਓ ਦੀਦੀ ਚਾਹ ਫਿਰ।
ਮੈਂ ਤਾਂ ਆਖਿਆ ਸੀ ਉੱਥੇ ਜਿਹੜੇ ਵੇਸਣ ਬਣਾ ਕੇ ਰੱਖਿਆ ਉਹ ਵੀ ਲਿਆਉਣੀ ਆ ਪਾ ਕੇ ਕੁੜੀ ਉੱਤੇ।
ਚਲੋ ਮੰਮੀ ਲੈ ਆਉਂਦੀ ਆ।
ਖੰਡ ਵਾਲੀ ਡਰਮੀ 'ਚ ਪਿਆ ਈ ਉਹ।
ਮਠਿਆਈ ਤੇ ਹੈ ਹੀ ਨਹੀਂ ਆ ਘਰ। ਚੱਲ ਬਹੁਤ ਆ ਇਹ।
ਬੱਲੇ ਪਾਪਾ, ਸਤਿ ਸ੍ਰੀ ਅਕਾਲ।
ਕੀ ਹਾਲ ਆ?
ਕਿੱਦਾਂ, ਠੀਕ ਠਾਕ ਜੀ?
ਸੁਣਾ।
ਹੋਰ ਕਿੱਦਾਂ ਸਿਹਤਾਂ?
ਸਿਹਤ ਬਿਲਕੁਲ ਠੀਕ ਆ।
ਵਧੀਆ।
ਇੱਕੋ ਜਿਹੀ ਚੀਜ਼ ਆ ਆਪਣੀ ਜਾਇਦਾਦ, ਸਿਹਤ ਹੀ, ਬਾਕੀ ਨਹੀਂ ਉਹ ਕੁਛ ਵੀ ਆਪਣਾ।
ਆਹੋ, ਸਿਹਤ ਹੀ ਹਾਂ। ਸਹੀ ਗੱਲ। ਹੋਰ ਭਲਵਾਨ ਦਾ ਆਉਣ ਡਿਆ ਸੀ ਰਾਤੀ ਫੋਨ।
ਹਾਂ, ਮਿਲ ਗਿਆ ਲਾਇਸੈਂਸ।
ਹਾਂ, ਵਧੀਆ ਆਂਦਾ, ਨਜ਼ਾਰੇ ਲੱਗੇ ਆ, ਚੜ ਜਾਣਾ ਦੋਵਾਂ ਚਾਰਾਂ ਦਿਨਾਂ ਤੱਕ ਗੱਡੀ ਤੇ।
ਆਹੋ, ਨਹੀਂ ਉਹ ਜੱਗਾ ਆਂਦਾ ਸੀ ਨਾ ਇਕੱਠੇ ਰਹੀਏ, ਗੱਡੀ ਤੇ ਮਿਲਦੀ ਹੋਰ ਵੀ।
ਹਾਂ। ਹਾਂ, ਦੂਰ ਆ ਥੋੜੀ।
ਉਹ ਕਹਿੰਦਾ ਵੀ ਆਹੋ, ਉਹ ਫਿਰ ਕਹਿੰਦਾ ਲਾਗੇ ਰਹੀਏ, ਫਿਰ ਇਕੱਠੇ ਮਿਲਦੇ ਗਿਲਦੇ ਰਵਾਂਗੇ।
ਆਹੋ। ਆਹੋ।
ਇਹਨਾਂ ਦਾ ਲੱਗਦਾ ਵਾ ਵੀ ਇੱਕ ਕੋਠੀ ਲੈ ਲਾਂਗੇ ਤੇ ਦੋਵੇਂ ਟੱਬਰ ਰਹੀ ਜਾਣਗੇ।
ਆਹੋ, ਸਾਰੇ ਰਹੀ ਜਾਣਗੇ, ਫੇਰ ਨਿੱਕੀ ਨੂੰ ਵੀ ਲੈ ਜਾਣਗੇ ਹਨਾ ਨਾਲ।
ਗੱਲ ਆ। ਆਹੋ।
ਹਾਂ, ਹੋਰ ਵਧੀਆ?
ਠੀਕ ਠਾਕ।
ਠੀਕ ਆ, ਸਿਹਤਾਂ ਵਧੀਆ?
ਸਿਹਤ ਬਿਲਕੁਲ ਠੀਕ ਐ, ਜਮਾ ਲੋਟ ਆ।
ਲੱਗੀ ਜਾਂਦੇ ਪ੍ਰੋਗਰਾਮ? ਠੀਕ ਆ।
ਜਿੰਨੀ ਕੁ ਲੋੜ ਉਹਨੇ ਆ ਜਾਂਦੇ ਆ। ਹੁਣ ਅਸੀਂ ਕੀ ਕਰਨਾ ਰੋਟੀ ਪਾਣੀ।
ਠੀਕ ਆ। ਆਹੋ। ਬੱਲੇ ਦੀਦੀ, ਦੀਦੀ ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਜੀ, ਠੀਕ ਠਾਕ?
ਸਤਿ ਸ਼੍ਰੀ ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਕਿੱਦਾਂ ਆਉਣੇ ਹੋਏ?
ਬਸ ਏਦਾਂ ਹੀ ਮੈਨੂੰ ਮੰਮੀ ਨੇ ਫੋਨ ਕੀਤਾ ਸੀ ਤੇ ਮੈਂ ਫਿਰ ਮੈਂ ਕਿਹਾ ਚਲੋ ਜਾਂਦੀ ਮਿਲ ਹੀ ਜਾਵਾਂ।
ਅੱਛਾ। ਭੂਆ ਜੀ ਹੁਣੀ ਠੀਕ ਠਾਕ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ ਵਧੀਆ। ਸੁੱਖ ਨੇ ਦੱਸਿਆ ਫੋਨ ਕਰਕੇ ਵੀ ਰੀਤ ਦੀਦੀ ਆਈ ਆ।
ਅੱਛਾ ਅੱਛਾ।
ਚਲ ਸ਼ੁਕਰ ਵਾ ਸੁੱਖ ਨੇ ਦੱਸਿਆ ਇੰਨਾ ਤੈਨੂੰ ਪਤਾ ਲੱਗ ਗਿਆ ਵੀ ਰੀਤ ਆਈ ਆ। ਮੈਂ ਤੇ ਆਖਿਆ ਇਹਨਾਂ ਨੇ ਕਣਕ ਹੀ ਬੀਜੀ ਜਾਣੀ ਅੱਜ ਤੇ ਪਤਾ ਨੀ ਇਹਨਾਂ ਨੂੰ ਲੱਗਣਾ।
ਨਹੀਂ, ਸਹਿਲ ਨੂੰ ਮੈਂ ਛੱਡ ਆਇਆ, ਮੈਂ ਕਿਹਾ ਠਹਿਰ ਕੇ ਤੂੰ ਆ ਜਾਈਂ ਫਿਰ ਮਿਲਣੀ।
ਅੱਛਾ।
ਆਹੋ।
ਠੀਕ ਆ।
ਆਹੋ, ਤੇ ਡਿਆ ਤੇ ਉਹੋ ਹੀ ਕੰਮ ਕਰਨ, ਮੈਂ ਤੇ ਖਲੋਤਾ ਹੀ ਸੀ ਸਗੋਂ। ਕਹਿੰਦਾ ਮੈਂ ਕਰ ਲੈਣਾ, ਮੈਂ ਲੱਭਣਿਆ।
ਮੇਰੇ ਫੋਨ 'ਚ ਪੈਸੇ ਖਤਮ ਹੋਏ ਨੇ ਤੇ ਮੈਂ ਹੀ ਲਾ ਦੇਣਾ ਸੀ।
ਚੱਲ ਮੈਂ ਕਰ ਦੇਣਾ ਰੀਚਾਰਜ।
ਚੱਲ ਚੰਗਾ ਆ, ਕੋਈ ਨੀ ਕਰਦੀ ਤੇ ਇੰਨਾ ਸ਼ੁਕਰ ਵਾ ਵੀ ਚੱਲ ਸੁੱਖ ਨੇ ਦੱਸ ਤੇ ਦਿੱਤਾ।
ਆਹੋ, ਦੱਸਤਾ ਕਿ ਟਾਈਮ ਨਾਲ ਹੀ ਦੱਸਤਾ ਸਗੋਂ।
ਨਹੀਂ ਵਧੀਆ ਵਾ, ਠੀਕ ਹੈ।
ਵਧੀਆ ਹੋ ਗਿਆ, ਨਹੀਂ ਦਿਨ ਚੱਲ ਜਾਣਾ ਸੀ।
ਆਹੋ, ਨਾਲੇ ਹਾਲ ਚਾਲ ਪੁੱਛ ਲਿਆ।
ਹਾਂਜੀ, ਮੈਨੂੰ ਵੀ ਮੰਮੀ ਨੇ ਦੱਸਿਆ, ਮੈਂ ਕਿਹਾ ਚਲੋ ਮੈਂ ਜਾਂਦੀ ਜਾਂਦੀ ਹੋ ਹੀ ਜਾ, ਮੈਂ ਡਿਊਟੀ ਜਾਣਾ ਸੀ ਅੱਗੇ।
ਅੱਛਾ।
ਤੇ ਮੈਂ ਕਿਹਾ ਚਲੋ ਮੈਂ ਜਾਂਦੀ ਇਹਨਾਂ ਦਾ ਹਾਲ ਪੁੱਛ ਆਵਾਂ ਕਿੱਦਾਂ ਵਾ, ਵੇਖ ਜਾ ਇਹਨਾਂ ਨੂੰ।
ਠੀਕ ਆ, ਚਾਹ ਪਾਣੀ ਪੀਤਾ ਜੇ?
ਹਾਂਜੀ, ਪੀ ਲਿਆ।
ਮੰਮੀ, ਸੁੱਖ?
ਸੁੱਖ ਇੱਥੇ ਅੰਦਰੇ ਹੀ ਭਾਂਡੇ ਨਿੱਕੇ ਗਈ ਹੁਣੇ, ਚਾਹ ਪਿਆ ਕੇ ਗਈ ਭੈਣ।
ਚਲੋ ਵੀਰ ਜੀ, ਤੁਸੀਂ ਬੈਠੋ ਇੱਥੇ, ਮਾਂ ਪੁੱਤ ਮਾਰੋ ਗੱਲਾਂ ਤੇ ਮੈਂ ਸੁੱਖ ਨਾਲ ਕਰਦੀ ਗੱਲ। ਹੈਂ?
ਠੀਕ ਆ ਦੀਦੀ।
ਠੀਕ, ਹਾਂਜੀ।
ਕਦੋਂ ਕੁ ਦੇ ਆਏ ਦੀਦੀ?
ਹੋ ਗਏ 2-2.5 ਘੰਟੇ ਆਇਆਂ ਨੂੰ, ਵਾਹਵਾ ਚਿਰਾਂ ਦੀ ਆਈ ਆ।
ਠੀਕ ਆ।
ਹਾਂ, ਚਾਹ ਪਾਣੀ ਪੀਂਦਿਆਂ ਫਿਰ ਟਾਈਮ ਲੱਗਾ ਨਾ, ਪਕੌੜੇ ਡੈ ਪਈ ਕੱਢਣ।
ਅੱਛਾ।
ਸੁੱਖ। ਵਾਹਵਾ ਸੇਵਾ ਕੀਤੀ ਸੁੱਖ ਨੇ।
ਠੀਕ ਆ। ਚੱਲ ਚੰਗੀ ਗੱਲ ਆ ਤੇ।
ਆਹੋ।
ਹਾਂ, ਏਦਾਂ ਪਿਆਰ ਨਾਲ ਰਵੇ ਨਾ ਬੰਦਾ ਤੇ ਕਈ ਕੁਝ ਹੋ ਜਾਂਦਾ ਮੰਮੀ।
ਨਹੀਂ, ਵਧੀਆ ਵਧੀਆ, ਨਾਲੇ ਫੋਨ ਕਰਕੇ ਤੈਨੂੰ ਸੱਦ ਲਿਆ, ਇੰਨੇ ਨਾਲ ਹੀ ਅਗਲੀ ਨੂੰ ਵੀ ਚਾਅ ਹੋਊਗਾ, ਰੀਤ ਨੂੰ ਵੀ।
ਆਹੋ।
ਵੀ ਆਇਆ ਵਾ ਕੋਈ।
ਹਾਂਜੀ ਭਾਬੀ ਜੀ, ਮੇਰੀ ਗੱਲ ਸੁਣੋ, ਮੈਨੂੰ ਤੁਹਾਨੂੰ ਨਹੀਂ ਸੀ ਚਾਹੀਦਾ ਕਿ ਮਾਮੀ ਜੀ ਦਾ ਹੱਥ ਚੁੱਕਣਾ, ਇਹ ਤੁਹਾਡੇ ਵਾਸਤੇ ਬਹੁਤ ਵੱਡੀ ਗਲਤੀ ਆ।
ਨਹੀਂ ਦੀਦੀ, ਹੁਣ ਤੁਹਾਨੂੰ ਵੀ ਇਹ ਭੁਲੇਖਾ ਹੀ ਲੱਗਾ, ਮੈਂ ਨਹੀਂ ਹੱਥ ਚੁੱਕਿਆ। ਇਹ ਹੁਣ ਚਲੋ ਜੋ ਵੀ ਹੋ ਗਿਆ, ਮਿੱਟੀ ਪਾਓ, ਮੈਂ ਹੁਣ ਇਹ ਗੱਲ ਚੁੱਕਣੀ ਨਹੀਂ ਚਾਹੁੰਦੀ, ਪਰ ਮੈਂ ਤੁਹਾਨੂੰ ਆਪਣੇ ਵੱਲੋਂ ਦੱਸਦੀ ਹਾਂ ਕਿ ਮੈਂ ਮੰਮੀ ਤੇ ਹੱਥ ਨਹੀਂ ਚੁੱਕਿਆ।
ਹੁਣ ਮੇਰੀ ਗੱਲ ਸੁਣੋ, ਜੇ ਤੁਸੀਂ ਇਕੱਠੇ ਰਹੋਗੇ, ਕੀ ਆਂਦੇ ਹੁੰਦੇ, ਇੱਕ ਦੀ ਇੱਕ 11, ਇੱਕ ਮੁੱਠ ਹੋ ਕੇ ਰਹੋ ਤੁਸੀਂ, ਤੁਹਾਡਾ ਪਰਿਵਾਰ ਵਧੀਆ ਚੱਲੂਗਾ, ਠੀਕ ਆ ਨਾ? ਇਹ ਸੋਚੋ।
ਹਾਂਜੀ ਦੀਦੀ, ਤੁਹਾਨੂੰ ਚਲੋ ਜੋ ਵੀ ਹੋ ਗਿਆ ਪਿੱਛੇ, ਮੈਂ ਵੀ ਨਿਆਣੀ ਸੀ, ਨਿੱਕੀਆਂ ਨਿੱਕੀਆਂ ਗੱਲਾਂ ਹੋ ਗਈਆਂ, ਪਰ ਜਿੱਥੇ ਹੱਥ ਚੁੱਕਣ ਵਾਲੀ ਗੱਲ ਆ, ਉੱਥੇ ਜਿੱਦਾਂ ਦੀ ਮੇਰੀ ਮਾਂ ਉਹ ਛੱਡ ਕੇ ਆਈ, ਉਦਾਂ ਦੀ ਇੱਥੇ ਆ ਮੇਰੀ ਮਾਂ, ਪਰ ਮੈਂ ਆਹ ਕੰਮ ਨਹੀਂ ਜੇ ਕੀਤਾ।
ਹਾਂਜੀ, ਸਿਆਣੇ ਸਹੀ ਕਹਿੰਦੇ ਆ ਕਿ ਜੇ ਸੱਸਾਂ ਵੀ ਮਾਵਾਂ ਹੀ ਹੁੰਦੀਆਂ ਜੇ, ਤੇ ਇਹਨਾਂ ਨੂੰ ਮਾਵਾਂ ਹੀ ਬਣਾ ਕੇ ਰੱਖੋ।
ਦੀਦੀ, ਮੈਂ ਤੇ ਮਾਂ ਹੀ ਬਣਾਈ, ਪਰ ਮੈਂ ਹੁਣ ਤੁਹਾਨੂੰ ਵਿਚਲੀ ਗੱਲ ਦੱਸਣਾ ਵੀ ਨਹੀਂ ਚਾਹੁੰਦੀ ਵੀ ਤੁਹਾਡੀ ਮਾਮੀ ਆ, ਫੇਰ ਐਵੇਂ ਕਈ ਬੰਦਾ ਕਈ ਕੁਛ ਸੋਚ ਲੈਂਦਾ। ਤੁਸੀਂ ਉਹ ਗੱਲ ਛੱਡ ਦਿਓ, ਬਾਕੀ ਤੁਸੀਂ ਮੇਰੀ ਟੈਨਸ਼ਨ ਨਾ ਲਓ, ਇਹ ਗੱਲ ਛੱਡ ਦਿਓ ਕਿ ਮੈਂ ਤੁਹਾਡੀ ਮਾਮੀ ਨੂੰ ਕੁਛ ਕਿਹਾ ਵਾ।
ਮੈਂ ਤੁਹਾਨੂੰ ਇਹੋ ਕਹਿੰਦੀ ਕਿ ਤੁਸੀਂ ਬਸ ਪਿਆਰ ਨਾਲ ਰਹੋ ਨੂੰਹ ਸੱਸ, ਜੋ ਪਿਆਰ ਵਿੱਚ ਹੈ ਵਾ ਨਾ ਸਿੱਧਕ, ਉਹ ਪਿਆਰ 'ਚ ਹੀ ਆ। ਠੀਕ ਹੈ ਨਾ?
ਹਾਂਜੀ, ਕੋਈ ਗੱਲ ਨਹੀਂ।
ਪਿਆਰ ਨਾਲ ਰਹੋ ਬਸ।
ਹੁਣ ਤੁਹਾਨੂੰ ਮੇਰੇ ਵੱਲੋਂ ਕੋਈ ਉਲਾਂਭਾ ਨਹੀਂ ਮਿਲੂਗਾ। ਬਾਕੀ ਜਿਹੜੀ ਗੱਲ ਹੋਇਆ ਕਰੂ, ਮੈਂ ਤੁਹਾਨੂੰ ਫੋਨ ਕਰਕੇ ਦੱਸਿਆ ਕਰੂੰਗੀ।
ਹਾਂਜੀ, ਤੁਸੀਂ ਮੇਰੇ ਨਾਲ ਗੱਲ ਕਰਿਆ ਕਰੋ, ਕੋਈ ਗੱਲ ਨਹੀਂ।
ਠੀਕ ਹੈ ਦੀਦੀ।
ਠੀਕ ਹੈ ਨਾ? ਹੁਣ ਜਾਣੇ ਤੁਸੀਂ ਦੋ ਜੇ, ਸਾਬੀ ਨੇ ਚੱਲ ਜਾਣਾ ਡਿਊਟੀ।
ਹਾਂਜੀ।
ਠੀਕ ਹੈ ਨਾ? ਤੇ ਸਾਹਿਲ ਚੱਲ ਜਾਂਦਾ ਬਾਹਰ।
ਹਾਂਜੀ, ਉਹ ਤੇ ਰਹਿੰਦਾ ਹੀ ਸਾਰਾ ਦਿਨ ਬਾਹਰ ਵਾ।
ਤੇ ਤੁਸੀਂ ਦੋਵੇਂ ਨੂੰਹ ਸੱਸ ਜੋ, ਤੇ ਨਾਲੇ ਤੁਸੀਂ ਕੋਈ ਜੌਬ ਜੁਆਇਨ ਕਰ ਲਓ ਤੁਸੀਂ, ਤੁਹਾਡਾ ਵੀ ਦਿਲ ਲੱਗਾ ਰਹੂਗਾ।
ਮੈਂ ਤੇ ਏਦਾਂ ਕਿਹਾ ਸੀ ਦੀਦੀ ਮੰਮੀ ਨੂੰ, ਪਰ ਮੰਮੀ ਕਹਿੰਦੀ ਨਾ, ਲੋਕਾਂ ਨੇ ਗੱਲਾਂ ਕਰਨੀਆਂ, ਤੂੰ ਸਾਰਾ ਦਿਨ ਬਾਹਰ ਰਹੀ। ਪਰ ਇੱਕ ਗੱਲ ਵੇਖਿਆ ਜਾਏ ਤੇ ਮੰਮੀ ਦੇ ਸਾਰੇ ਰਿਸ਼ਤੇਦਾਰ ਤੁਸੀਂ ਜਿਹੜੇ ਜੇ, ਸਾਰੇ ਜੌਬ ਹੀ ਕਰਦੇ ਜੇ।
ਨਹੀਂ ਤਾਂ ਹੁਣ ਅਸੀਂ ਵੀ ਇਕੱਲੇ ਜਾਂਦੇ ਹੀ ਆ।
ਆ ਕਹਿੰਦੇ ਏਦਾਂ ਮੈਂ ਨਹੀਂ ਫਿਰ ਨੌਕਰੀ ਕਰਾਉਣੀ, ਸਾਬੀ ਵੀ ਨੌਕਰੀ ਕਰਦਾ, ਲੋਕਾਂ ਨੇ ਕਹਿਣਾ ਇਹ ਲਾਲਚ ਨੂੰ ਕਰਾਉਂਦੇ ਫਿਰਦੇ।
ਤੇ ਤੁਸੀਂ ਸਾਬੀ ਵੀਰ ਨਾਲ ਗੱਲ ਕਰ ਲੈਂਦੇ, ਉਹ ਕੀ ਕਹਿੰਦੇ?
ਉਹ ਤੇ ਮੰਨਦੇ ਆ, ਸਹਿਲ ਵੀ ਮੰਨ ਗਿਆ ਸੀ ਵੀ ਚੱਲ ਭਾਬੀ ਜੀ ਤੁਸੀਂ ਕਰ ਲਓ ਜੌਬ, ਕੀ ਕਰਨਾ ਹੁੰਦਾ ਸਾਰਾ ਦਿਨ। ਬਸ ਮੰਮੀ ਨਹੀਂ ਸੀ ਮੰਨਦੇ।
ਕੋਈ ਨਹੀਂ, ਮੈਂ ਮਾਮੀ ਜੀ ਨੂੰ ਸਮਝਾ ਕੇ ਜਾਂਦੀ ਆ ਕੋਈ।
ਕਿ ਉਹ ਉਹਨਾਂ ਨੂੰ ਫਿਰ ਏਦਾਂ ਵਧੀਆ, ਮੈਂ ਵੀ ਸਗੋਂ ਜੌਬ ਤੇ ਕਰੂੰਗੀ।
ਪਤਾ ਤੁਸੀਂ ਪੜ੍ਹੇ ਲਿਖੇ ਹੈਗੇ ਹੀ, ਘਰ 'ਚ ਫਿਰ ਤੁਹਾਡਾ ਵੀ ਮਨ ਨਹੀਂ ਲੱਗਦਾ।
ਹਾਂਜੀ।
ਵੀਰ ਜੀ ਚੱਲ ਜਾਂਦੇ ਡਿਊਟੀ, ਤੁਹਾਨੂੰ ਪਤਾ ਹੀ ਆ, ਠੀਕ ਹੈ ਨਾ?
ਕੋਈ ਨਹੀਂ ਦੀਦੀ, ਫਿਰ ਤੁਸੀਂ ਮੰਮੀ ਨਾਲ ਗੱਲ ਕਰਕੇ ਜਾਇਓ।
ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰਕੇ ਜਾਊਂਗੀ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਹਾਂਜੀ।
ਤੇ ਤੁਸੀਂ ਬਸ ਨਾ ਪਿਆਰ ਨਾਲ ਰਹੋ, ਮੈਂ ਤੇ ਇਹੀ ਚਾਹੁੰਦੀ ਹਾਂ ਕਿ ਤੁਸੀਂ ਪਿਆਰ ਨਾਲ ਰਹੋ।
ਨਹੀਂ ਨਹੀਂ ਦੀਦੀ, ਹੁਣ ਨਹੀਂ ਤੁਹਾਨੂੰ ਲਾਮਾ ਮਿਲਦਾ।
ਠੀਕ ਆ ਨਾ?
ਗਲਤੀ ਪਹਿਲਾਂ ਵੀ ਨਹੀਂ ਮੇਰੀ ਤੇ ਗਾਂਹ ਵੀ ਨਹੀਂ ਹੁਣ ਤੁਹਾਨੂੰ ਲਾਮਾ ਮਿਲੂਗਾ। ਬਾਕੀ ਤੁਸੀਂ ਮੰਮੀ ਨੂੰ ਸਮਝਾ ਕੇ ਜਾਇਓ।
ਹਾਂਜੀ, ਚਲੋ ਤੁਸੀਂ ਮੇਰੇ ਨਾਲ ਫੋਨ ਤੇ ਗੱਲਬਾਤ ਕਰਦੇ ਰਹਿਣਾ।
ਹਾਂਜੀ, ਠੀਕ ਹੈ ਦੀਦੀ।
ਹਾਂ।
ਚਲੋ ਦੀਦੀ, ਹੁਣ ਤੁਸੀਂ ਬਹੋ ਤੇ ਮੈਂ ਰੋਟੀ ਬਣਾਉਣੀ ਆ।
ਨਹੀਂ ਭਾਬੀ ਜੀ, ਰੋਟੀ ਦੀ ਨਹੀਂ ਲੋੜ, ਤੁਸੀਂ ਬੈਠੋ, ਮੈਂ ਡਿਊਟੀ ਜਾਣਾ, ਮੈਂ ਲੇਟ ਹੋ ਜਾਣਾ ਵਾ।
ਅੱਛਾ, ਡਿਊਟੀ ਜਾਣਾ ਹੁਣ ਤੁਸੀਂ?
ਹਾਂਜੀ, ਤੇ ਮੈਂ ਨਾ ਮਾਮੀ ਜੀ ਨੂੰ ਸਮਝਾ ਕੇ ਜਾਨੀ ਆ, ਠੀਕ ਆ?
ਠੀਕ ਆ ਦੀਦੀ, ਸਮਝਾ ਜਿਓ।
ਹਾਂ, ਤੁਸੀਂ ਕੋਈ ਨਹੀਂ ਨਹੀਂ, ਤੁਸੀਂ ਨਾ ਕੋਈ ਟੈਨਸ਼ਨ ਨਹੀਂ ਲੈਣੀ ਹੁਣ, ਤੇ ਮੈਂ ਕੋਈ ਨਾ ਉਹਨਾਂ ਨੂੰ ਜ਼ਰੂਰ ਸਮਝਾ ਕੇ ਜਾਣੀ ਚਾਹੀਦੀ।
ਮੈਂ ਤੇ ਆਖਿਆ ਤੁਸੀਂ ਰੋਟੀ ਖਾ ਜਾਂਦੇ। ਠੀਕ ਹੈ ਦੀਦੀ। ਠੀਕ ਹੈ ਦੀਦੀ, ਆਉਂਦੇ ਰਹੋ ਫੇਰ।
ਹਾਂਜੀ ਹਾਂਜੀ।